ਤੁਸੀਂ ਤੋਂ ਤੁਹਾਡੇ ਨਾਲ ਸਾਰੀ ਬਰਾਦਰੀ ਵੱਲੋਂ ਬਾਬਾ ਮੋਤੀराम ਜੀ ਦਾ ਸ਼ਹੀਦੀ ਦਾ ਰੋਲ ਹੈ ਅੱਜ ਵੀ ਮਨਾ ਰਹੇ ਹੋ ਕੀ ਕਹਿੰਦੇ ਜੀ ਅੱਜ ਵੀ ਮਨਾਇਆ ਜਾ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਬਾਬਾ ਮੋਤੀराम ਮਹਿਰਾ ਹਾਲ ਬਦੋਵਰ ਰੋਡ ਵਿੱਚ ਹਰ ਸਾਲ ਦੀ ਤਰ੍ਹਾਂ ਬਾਬਾ ਅਮਰ ਸ਼ਹੀਦ ਸੰਤਕ ਬਾਬਾ ਮੋਤੀराम ਜੀ ਮਹਿਰਾ ਜੀ ਦੀ ਸ਼ਹੀਦੀ ਦੇ ਸਬੰਧ ਦੇ ਵਿੱਚ ਅਸੀਂ ਹਰ ਸਾਲ ਇਹ ਪ੍ਰੋਗਰਾਮ ਕਰਦੇ ਆਂ ਬਾਬਾ ਜੀ ਦੀ ਸ਼ਹੀਦੀ ਸਾਰੀ ਸੰਗਤ ਨੂੰ ਪਤਾ ਕਿ ਉਹ ਪੰਡਤ ਜੀ ਦੀ ਗੁਰੂ ਮੋਦਨ ਸਿੰਘ ਮਹਾਰਾਜ ਜੀ ਦੇ ਬੜੇ ਅਨੰ ਸੇਵਕ ਸਨ ਬੜੇ ਉਹਨਾਂ ਦੇ ਪਿਆਰੇ ਸਨ ਜਿੱਥੇ ਵਾਧਾ ਗੁਜਰਕੌਰ ਜੀ ਛੋਟੇ ਸਾਹਿਬ ਜੀ ਆਂ ਦੀ ਸ਼ਹੀਦੀ ਨੂੰ ਯਾਦ ਕੀਤਾ ਜਾਂਦਾ ਉਥੇ ਹਰ ਸਾਲ ਬਾਬਾ ਮੋਤੀराम ਜੀ ਦੀ ਅਫਾ ਕੁਰਬਾਨੀ ਨੂੰ ਆਪਾਂ ਹਰ ਸਾਲ ਯਾਦ ਕਰਨੇ ਆਂ ਔਰ ਇਸ ਇਲਾਕੇ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਤੇ ਤਨਤਨ ਬਾਬਾ ਮੋਤੀराम ਮੈਰਾ ਵੈਲਫੇਅਰ ਸੁਸਾਇਟੀ ਇਹ ਉਪਰਾਲਾ ਹਰ ਸਾਲ ਕਰਦੀ ਆ ਤੇ ਇਲਾਕੇ ਦੀਆਂ ਸੰਗਤਾਂ ਬਹੁਤ ਸਹਿਯੋਗ ਦਿੰਦੀਆਂ ਗੁਰੂ ਰੂਪਿਆਰੀ ਸਾਧ ਸੰਗਤ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਹਰ ਸਾਲ ਦੀ ਤਰ੍ਹਾਂ ਅਲੇਗਰ ਤੁਗਿਆ ਦੇਖੇ ਅਮਰਜੀਤ ਬਾਬਾ ਨੂੰ ਤੀਰਾਂਗ ਦੀ ਜਨਮ ਗਰੀ ਹਾਲ ਵਿੱਚ ਲੱਗ ਪਾ ਕੇ 25 ਸਾਲ ਤੋਂ ਇਹ ਸਮਾਗਮ ਮਨਾਇਆ ਜਾ ਰਿਹਾ ਹੈ ਇਹ ਸਮਾਗਮ ਵਿੱਚ ਇੱਥੋਂ ਦੀਆਂ ਸੰਗਠਨਾਂ ਦੇ ਲੋਕ ਨਾਲ ਕਿਉਂਕਿ ਘਰ ਘਰ ਜਾ ਕੇ ਪਗੜਾਈ ਦਾ ਪ੍ਰਵਾਲਾ ਕੀਤਾ ਜਾਂਦਾ ਹਰ ਜਿਲ੍ਹੇ ਵਿੱਚ ਜਿੱਥੋਂ ਦੇ ਸਹਿਯੋਗੀ ਸੱਜਣ ਨੇ ਸਾਡਾ ਸਾਥ ਦਿੰਦੇ ਹਨ ਮੇਰੀ ਜਿੰਨੇ ਵੀ ਮੇਰੇ ਸਹਿਯੋਗੀ ਸੱਜਣ ਇਹ 38 ਪਰ ਸੋਸਾਇਟੀ ਹੈ ਉਹ ਸਾਰੀਆਂ ਸੰਗਠਨਾਂ ਦੇ ਬਹੁਤ ਧੰਨਵਾਦੀ ਹਾਂ ਕਿਉਂਕਿ ਇਸੇ ਤਰ੍ਹਾਂ ਹੀ ਬਦੁੱਦਾ ਦੀ ਯਾਦਗਾਰ ਹਰ ਤਾਲ ਮਨਾਇਦਾਵੇ ਕਿਉਂਕਿ ਤਾਂਤਾਰ ਬਾਬਾ ਅਮਰਜੀਤ ਬਾਬਾ ਮੋਤੀ ਰਾਮ ਜਿਨ੍ਹਾਂ ਨੇ ਆਪਣਾ ਇੱਕ ਛੋਟੀ ਜੀ ਭੇਡ ਦੇ ਬਦਲੇ ਆਪਣਾ ਪਰਿਵਾਰ ਜਿਹੜਾ ਸੀ ਉਹ ਪਰਵਾਣ ਕਰਤਾ ਉਹਨਾਂ ਦਾ ਪਰਿਵਾਰ ਉਹ ਕੋਲੀ ਦੀ ਪੀੜ੍ਹੀਆਂ ਗਿਆ ਚਾਹ ਸਾਬ ਦੇ ਬੱਚੇ ਨੂੰ ਸਭ ਤੋਂ ਪਹਿਲਾਂ ਕੋਲੀ ਦੀ ਟੀਂਕੇ ਕੀਤਾ ਗਿਆ ਇਸ ਤਰ੍ਹਾਂ ਹੀ ਸਾਰੀਆਂ ਸੰਤਾਨ ਨੂੰ ਬਲੰਟੀ ਕਰਦੇ ਆ ਇਸੇ ਤਰ੍ਹਾਂ ਹੀ ਇਨਾ ਜੀ ਦਾਰੀ ਬੜੀਆਂ ਦਾਦਾ ਨੇ ਉਹ ਉਹਨਾਂ ਨੇ ਜਿ ਸਮਾਰਕਾਂ ਦੇ ਲੱਗੇ ਰਹੇ ਤਾਂ ਦੀ ਲੋਕ ਉਹਨਾਂ ਨੂੰ ਯਾਦ ਕਰਦੇ ਰਹੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਫਤਿਹ ਅੱਜ ਅੰਤੰਨ ਅਮਰ ਜੀ ਦੇ ਬਾਬਾ ਮੋਤੀराम ਨਰਾਓ ਜੀ ਦੀ ਵੈਲਫੇਅਰ ਸੁਸਾਇਟੀ ਵੱਲੋਂ ਸਦਾਗੜ ਦੀਆਂ ਦੇ ਪਹਾੜਿਕ ਬੜੀ ਚੜ੍ਹਦਾ ਭਾਵਨਾ ਅਤੇ ਸਹਾਇਕ ਨਾਲ ਸਾਰੀ ਸੰਗਤ ਦੀ ਸਹਾਇਕ ਨਾਲ ਇਲਾਕੇ ਦੇ ਸਹਾਇਕ ਨਾਲ ਹਰ ਸਾਲ ਇਹ ਮਨਾਇਆ ਜਾ ਰਿਹਾ ਹੈ ਅੱਜ ਵੀ ਸੰਗਤਾਂ ਜਿਹੜੀਆਂ ਹਮ ਹਮਾ ਕੇ ਪੁਜਰੀਆਂ ਲੰਗਰ ਛਕਰੀਆਂ ਦੁੱਧ ਦੇ ਪਰਵਾਹ ਚੱਲ ਰਹੇ ਹਨ ਅਤੇ ਅਸੀਂ ਸਾਰੀਆਂ ਸੰਗਤਾਂ ਦੇ ਬੜੇ ਧੰਨਵਾਦੀਆਂ ਜਿਹੜੇ ਕਿ ਸਾਨੂੰ ਸਹਾਇਕ ਦੇ ਕੇ ਇਹ ਉਪਰਾਲਾ ਜਿਹੜਾ ਕਰਨ ਦਾ ਜਿਹੜਾ ਸਾਡਾ ਪ੍ਰਬੰਧ ਕਰਨ ਦਾ ਜਿਹੜਾ ਹੈ ਉਹ ਸਹਾਇਕ ਦੰਦਿਆਂ ਇਸ ਕਰਾਂ ਹੀ ਚਾਹੁੰਦੇ ਆ ਕਿ ਸੇਤਰੀ ਸੰਗਤ ਸਾਡਾ ਸਹਾਇਕ ਦੇਵੇ ਅਤੇ ਇਹ ਹਰ ਸਾਲ ਵਾਸੋ ਵਾਦ ਵਦ ਚੜ ਕੇ ਇਹ ਸੰਗਤ ਦਾ ਅਫਰਾਲੇ ਨਾਲ ਇਹ ਜਿਹੜਾ ਦੇਣਿਆ ਅਸੀਂ ਹੋਰ ਵਦ ਚੜ ਕੇ ਬਣਾਈਏ ਵਾਹ ਕਾਂਦਾ ਬਾਬਾ ਮੋਤੀ ਦਾ ਮੈਰਜ ਦੀ ਸ਼ੀਧੀ ਦਿਹਾੜੇ ਦੀ ਖੁਸ਼ੀ ਵਿੱਚ ਬਹੁਤ ਸੰਤਾਂ ਹਾਜ਼ਰ ਹੋਈਆਂ ਨੇ ਸਬਦ ਕੀਰਤਨ ਚੱਲ ਰਿਹਾ ਗੁਰਬਾਣੀ ਚੱਲ ਰਹੀ ਆ ਲੰਗਰ ਦੇ ਲੰਗਰ ਚੱਲ ਰਿਹਾ ਦੁੱਧ ਦੇ ਲੰਗਰ ਚੱਲ ਰਹੇ ਨੇ ਤਨ ਮੋਤੀ ਜੀ ਨੇ ਪੌਣ ਦਾ ਕਮਾਇਆ ਗੁਰੂ ਲਾਲਾ ਜੀ ਦੁੱਧ ਪਿਲਾਇਆ ਤਨ ਤਨ ਅਮਰ ਸੇਵਿਤ ਬਾਬਾ ਮੋਤੀराम ਮਹਿਰਾ ਜੀ ਨੂੰ ਸਮਰਪਿਤ ਅੱਜ ਉਹਨਾਂ ਦਾ ਸ਼ਹੀਦੀ ਦਿਵਸ ਸਾਰੀ ਬਰਾਦਰੀ ਵੱਲੋਂ ਇਲਾਕੇ ਵੱਲੋਂ ਤੇ ਆਲੇ ਦੁਆਲੇ ਦੀ ਸੰਗਤ ਵੱਲੋਂ ਪਹੇਰਸ਼ਰ ਦਾ ਭੋਲਣਾ ਅਤੇ ਚੜ੍ਹਦੀ ਕਲਾ ਨਾਲ ਮਨਾਇਆ ਜਾ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਏ ਦਾ ਟੂਰੀਆ ਸ਼ਹਿਰ ਦੇ ਵਿੱਚ ਸਾਰੀ ਬਰਾਜ਼ਨੀ ਨੇ ਰਲ ਕੇ ਵਾਦਾ ਮੋਤੀ RAM ਪਾਰੇ ਦਾ ਜੋਸ਼ੀਦੀਪੁਰ ਨੂੰ ਮਨਾਇਆ ਹੈ ਇਸ ਇਸੇ ਦੇ ਚੰਚਾ ਨੇ ਬਹੁਤ ਉੱਜਾਲ ਨਾਲ ਗੁਰੂ ਘਰ ਦੇ ਦਰਸ਼ਨਦਾਰੇ ਕਿਤੇ ਆਣ ਗੁਰੂ ਮਹਾਰਾਜੀ ਦਾ ਕੀਰਤਨ ਚੱਲਿਆ ਹੈ 12 ਵਾਰਾਂ ਦੇ ਨਿਹਾਲ ਵਾਦੀ ਮੋਤੀ RAM ਜਨਰੇ ਦੀਆਂ ਤੇ ਸਾਰੇ ਇਲਾਕੇ ਨੇ ਬਹੁਤ ਸਹਿਯੋਗ ਦਿੱਤਾ ਇਸ ਕਰਕੇ ਨੇ ਹੰਸ ਜਥੇ ਬੰਦੀਆਂ ਨੇ ਵੀ ਕਿਰਪਾ ਦਿੱਤੀ ਮਹਾਲਾਤ ਨੇ ਜਿਹੜੀਆਂ ਸ਼ਰਧਾਈ ਪਾਣੀ ਦਾ ਇੱਥੇ ਲੰਗਰ ਚਲਾਇਆ ਹੈ ਸ਼ਰਧਾਈਆਂ ਚੱਲ ਰਹੀਆਂ ਹਨ ਸਾਥ ਸੰਗਤ ਦੇ ਹਾਜ਼ਰ ਅਤੇ ਬੇਨਤੀ ਆ ਤੇ ਭਾਈ ਸ਼ਰਧਾਈਆਂ ਸ਼ਬੋ ਨਾਮ ਜਪੋ ਵਾਹਿਗੁਰੂ ਦਾ ਜਪ ਯਾਦ ਕਰੋ ਸੋ ਇਸ ਕਰਕੇ ਆਪਣਾ ਆਪਣਾ ਜਨਮ ਤਬੰਦਰੋ ਅੱਜ ਧੰਨ ਧੰਨ ਬਾਬਾ ਮੋਤੀराम ਮਹਾਰਾਜ ਜੀ ਦਾ ਸ਼ਹੀਦੀ ਸਮਾਗਮ ਇਲਾਕੇ ਦੀਆਂ ਸੰਗਤਾਂ ਵੱਲੋਂ ਪੂਰੇ ਸ਼ਰਧਾ ਭਾਵ ਨਾਲ ਮਨਾਇਆ ਜਾ ਰਿਹਾ ਹੈ ਔਰ ਇਲਾਕੇ ਭਰ ਤੋਂ ਦੂਰ ਦਰਾਡੇ ਤੋਂ ਸੰਗਤਾਂ ਆ ਕੇ ਨਤਮਸਤਕ ਹੋ ਰਹੀਆਂ ਹਨ ਪਰ ਇਸ ਮੌਕੇ ਸਿੱਖ ਪੰਥ ਦੇ ਮਹਾਨ ਰਾਗੀ ਢਾਡੀ ਕੀਤਨ ਜਿਥੇ ਆਪਣੀ ਹਾਜ਼ਰੀ ਭਰ ਰਹੇ ਨੇ ਔਰ ਰਸ ਪਿੰਡੇ ਕਿਰਤਨਾ ਸ਼ਬਦਾਂ ਰਾਹੀਂ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ ਔਰ ਸੰਗਤਾਂ ਲਈ ਵੱਖ-ਵੱਖ ਪਕਵਾਨਾਂ ਦੇ ਜਿਹੜੇ ਲੰਗਰ ਆ ਉਹ ਵੀ ਚਲਾਏ ਜਾ ਰਹੇ ਨੇ ਔਰ ਸੇਵਕ ਜਨ ਬੰਦ ਚੜ ਕੇ ਭਾਗ ਲੈ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ